ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦਾ ਜ਼ਿਕਰ ਹੈ, ਇੱਕ ਮਹਾਂਪੁਰਖ ਸਨ। ਉਹ ਆਪਣੇ ਨਿੱਜ ਅਸਥਾਨ ਪਰ ਬਿਰਾਜਮਾਨ ਸਨ। ਇੱਕ ਮਾਤਾ ਮਹਾਂਪੁਰਖਾਂ ਕੋਲ ਆਈ, ਨਾਲ ਮਾਤਾ ਦਾ 15 ਕੁ ਸਾਲ ਦਾ ਲੜਕਾ ਵੀ ਹੈ। ਮਹਾਂਪੁਰਖਾਂ ਨੇ ਪੁੱਛਿਆ, ਮਾਤਾ ਦੱਸੋ। ਹੁਣ ਮਾਤਾ ਰੋਣ ਲੱਗੀ ਅਤੇ ਬੇਨਤੀ ਕਰਦੀ ਹੈ, ਬਾਬਾ ਜੀ, ਗਰੀਬੀ ਬਹੁਤ ਹੈ, ਘਰ ਵਾਲਾ ਮੇਰਾ ਮਰ ਚੁੱਕਾ ਹੈ, ਕਮਾਈ ਦਾ ਬਹੁਤ ਹੀ ਔਖਾ ਹੈ, ਤੁਸੀਂ ਕਿਰਪਾ ਕਰੋ ਜੋ ਸਾਡੀ ਗਰੀਬੀ ਕੱਟੀ ਜਾਵੇ। ਮਾਤਾ ਰੋ ਰੋ ਕੇ ਬੇਨਤੀਆਂ ਕਰ ਰਹੀ ਹੈ। ਰੱਬ ਰੂਪ ਮਹਾਂਪੁਰਖਾਂ ਨੇ ਬਚਨ ਕੀਤਾ, ਮਾਤਾ ਤੁਸੀਂ ਸੇਵਾ ਤੇ ਸਿਮਰਨ ਕਰੋ। ਪਰ ਮਾਤਾ ਨੇ ਫੇਰ ਬੇਨਤੀ ਕੀਤੀ, ਬਾਬਾ ਜੀ, ਮੈਂ ਤਾਂ ਬਹੁਤ ਆਸਾਂ ਲੈ ਕੇ ਤੁਹਾਡੇ ਕੋਲ ਆਈ ਹਾਂ, ਖਾਲੀ ਨਾ ਮੋੜੋ, ਕਿਰਪਾ ਕਰੋ ਗਰੀਬੀ ਕੱਟ ਦਿਓ। ਮੈਂ ਤੇ ਮੇਰਾ ਲੜਕਾ ਅਸੀਂ ਦੋਨੋਂ ਹੀ ਇੱਕ ਦੂਸਰੇ ਦਾ ਸਹਾਰਾ ਹਾਂ, ਸਾਡੇ ਤੇ ਕਿਰਪਾ ਕਰੋ, ਗਰੀਬੀ ਕੱਟ ਦਿਓ ਸਾਡੀ। ਤੁਸੀਂ ਸਮਰੱਥ ਹੋ, ਕਰ ਸਕਦੇ ਹੋ ਬਾਬਾ ਜੀ। ਮਾਤਾ ਇਸ ਤਰ੍ਹਾਂ ਰੋ ਰੋ ਕੇ ਬੇਨਤੀਆਂ ਕਰ ਰਹੀ ਹੈ। ਮਹਾਂਪੁਰਖਾਂ ਦਾ ਸੁਭਾਅ ਤਾਂ ਪਰ ਉਪਕਾਰ ਵਾਲਾ ਹੁੰਦਾ ਹੈ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਭਾਵ ਸੰਤ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੇ, ਉਹ ਤਾਂ ਜਗਤ ਵਿੱਚ ਦੂਜਿਆਂ ਦੀ ਭਲਾਈ ਕਰਨ ਵਾਸਤੇ ਆਉਂਦੇ ਹਨ। ਸੰਤ ਜਨ ਹੋਰਨਾਂ ਨੂੰ ਆਤਮਿਕ ਜੀਵਨ ਦੀ ਦਾਤ ਦੇ ਕੇ ਪਰਮਾਤਮਾ ਦੀ ਭਗਤੀ ਵਿੱਚ ਜੋੜਦੇ ਹਨ ਅਤੇ ਉਹਨਾਂ ਨੂੰ ਪਰਮਾਤਮਾ ਨਾਲ ਮਿਲਾ ਦਿੰਦੇ ਹਨ। ਹੁਣ ਮਹਾਂਪੁਰਖਾਂ ਨੇ ਇੱਕ ਸੇਵਾਦਾਰ ਨੂੰ ਇਸ਼ਾਰਾ ਕੀਤਾ ਅਤੇ ਕਿਹਾ, ਮਾਤਾ ਦੇ ਲੜਕੇ ਨੂੰ 50 ਰੁਪਏ ਦਾ ਨੋਟ ਦੇ ਦਿਓ। ਸੇਵਾਦਾਰ ਨੇ ਸਤ ਬਚਨ ਕਹਿ ਕੇ ਲੜਕੇ ਨੂੰ 50 ਰੁਪਏ ਦਾ ਨੋਟ ਦੇ ਦਿੱਤਾ, ਪਰ ਮਾਤਾ ਨੇ 50 ਰੁਪਏ ਲੈਣ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗੀ, ਬਾਬਾ ਜੀ, ਅਸੀਂ ਤੁਹਾਡੇ ਕੋਲੋਂ ਪੈਸੇ ਨਹੀਂ ਲੈ ਸਕਦੇ, ਅਸੀਂ ਤਾਂ ਇੱਥੇ ਤੁਹਾਡੇ ਕੋਲੋਂ ਕਿਰਪਾ ਕਰਵਾਉਣ ਆਏ ਹਾਂ, ਤੁਸੀਂ ਓਦਾਂ ਹੀ ਗਰੀਬੀ ਕੱਟ ਦਿਓ ਸਾਡੀ, ਪੈਸੇ ਨਹੀਂ ਅਸੀਂ ਲੈਣੇ। ਮਹਾਂਪੁਰਖਾਂ ਨੇ ਬਚਨ ਕੀਤਾ, ਮਾਤਾ ਅਸੀਂ ਆਪ ਨਹੀਂ ਬੋਲਦੇ, ਅਸੀਂ ਤਾਂ ਅਕਾਲ ਪੁਰਖ ਦੇ ਹੁਕਮ ਵਿੱਚ ਬੋਲਦੇ ਹਾਂ। ਤੁਸੀਂ ਇਹ ਪੈਸੇ ਰੱਖ ਲਓ, ਵਰਤਿਓ ਨਾ, ਸੰਭਾਲ ਕੇ ਰੱਖ ਲਿਓ। ਪਰ ਮਾਤਾ ਨੇ ਕਿਹਾ, ਤੁਸੀਂ ਓਦਾਂ ਹੀ ਗਰੀਬੀ ਦੂਰ ਕਰ ਦਿਓ, ਪੈਸੇ ਲੈ ਕੇ ਤਾਂ ਸਾਡੇ ਸਿਰ ਭਾਰ ਚੜੇਗਾ। ਮਹਾਂਪੁਰਖਾਂ ਨੇ ਹੁਣ ਮਾਤਾ ਨੂੰ ਬਚਨ ਕੀਤਾ, ਮਾਤਾ ਜਿਵੇਂ ਤੇਰੀ ਮਰਜ਼ੀ। ਹੁਣ ਮਾਤਾ ਤੇ ਉਸ ਦਾ ਲੜਕਾ ਕੁਝ ਦੇਰ ਸੇਵਾ ਕਰਨ ਲੱਗੇ। ਕੁਝ ਸਮੇਂ ਬਾਅਦ ਮਹਾਂਪੁਰਖਾਂ ਨੇ ਆਪਣੇ ਸੇਵਾਦਾਰ ਨੂੰ ਕਿਹਾ ਕਿ ਉਸ ਮਾਤਾ ਦੇ ਲੜਕੇ ਨੂੰ ਇਕੱਲੇ ਨੂੰ ਸਾਡੇ ਕੋਲ ਲੈ ਕੇ ਆਓ। ਸੇਵਾਦਾਰ ਹੁਕਮ ਅਨੁਸਾਰ ਲੜਕੇ ਨੂੰ ਸੱਦ ਲਿਆਇਆ। ਮਹਾਂਪੁਰਖਾਂ ਨੇ ਲੜਕੇ ਤੇ ਮਿਹਰ ਭਰੀ ਦ੍ਰਿਸ਼ਟੀ ਪਾਈ ਅਤੇ ਉਸ ਨੂੰ ਫਿਰ ਉਹ 50 ਰੁਪਏ ਦਿੱਤੇ ਅਤੇ ਬਚਨ ਕੀਤਾ ਕਿ ਇਹ 50 ਰੁਪਏ ਤੂੰ ਆਪਣੇ ਕੋਲ ਸਾਂਭ ਕੇ ਰੱਖ ਲਵੀਂ, ਚਾਹੇ ਕਿਤੇ ਵੀ ਰੱਖ ਲਵੀਂ, ਅਤੇ ਨਾਲ ਹੀ ਕਿਹਾ, ਪਰ ਆਪਣੀ ਮਾਤਾ ਨੂੰ ਨਾ ਦੱਸੀਂ। ਲੜਕੇ ਨੇ ਸੱਤ ਬਚਨ ਕਿਹਾ ਤੇ ਪੈਸੇ ਰੱਖ ਲਏ।
ਲੜਕਾ ਹੁਣ ਫੇਰ ਸੇਵਾ ਕਰਨ ਲੱਗਾ। ਕੁਝ ਕੁ ਸਮੇਂ ਬਾਅਦ ਹੁਣ ਜਦੋਂ ਘਰ ਜਾਣ ਦੀ ਤਿਆਰੀ ਕੀਤੀ, ਮਾਤਾ ਨੂੰ ਯਾਦ ਆ ਗਿਆ ਵੀ ਮਹਾਂਪੁਰਖਾਂ ਨੇ ਉਸ ਨੂੰ ਦੁਬਾਰਾ ਅੰਦਰ ਸੱਦਿਆ ਸੀ। ਸੋ ਪੁੱਛਣ ਲੱਗੀ ਕਿ ਕਿਉਂ ਬੁਲਾਇਆ ਸੀ? ਲੜਕੇ ਨੇ ਕੁਝ ਟਾਲ ਮਟੋਲ ਕੀਤਾ, ਪਰ ਮਾਤਾ ਨੇ ਕਿਹਾ, ਪੁੱਤ, ਮੈਂ ਤੇਰੀ ਮਾਂ ਹਾਂ, ਮਾਤਾ ਕੋਲੋਂ ਗੱਲਾਂ ਨਹੀਂ ਲੁਕੋਈਦੀਆਂ। ਹੁਣ ਲੜਕੇ ਨੇ ਦੱਸ ਦਿੱਤਾ ਵੀ ਮਹਾਂਪੁਰਖਾਂ ਨੇ ਮੈਨੂੰ 50 ਰੁਪਏ ਦੁਬਾਰਾ ਦਿੱਤੇ ਹਨ ਅਤੇ ਤੈਨੂੰ ਦੱਸਣ ਤੋਂ ਮਨਾ ਕੀਤਾ ਸੀ। ਮਾਤਾ ਨੇ ਕਿਹਾ, ਪੁੱਤ, ਆਪਾਂ ਪੈਸੇ ਨਹੀਂ ਲੈਣੇ, ਚੱਲ ਵਾਪਸ ਕਰਕੇ ਆਈਏ। ਮਾਤਾ ਨੇ 50 ਰੁਪਏ ਮਹਾਂਪੁਰਖਾਂ ਕੋਲ ਜਾ ਕੇ ਮੱਥਾ ਟੇਕ ਦਿੱਤੇ ਅਤੇ ਕਿਹਾ, ਅਸੀਂ ਇਹ ਨਹੀਂ ਲੈ ਸਕਦੇ ਬਾਬਾ ਜੀ, ਤੁਸੀਂ ਰੱਖ ਲਵੋ। ਹੁਣ ਮਹਾਂਪੁਰਖਾਂ ਨੇ ਬਚਨ ਕੀਤਾ, ਮਾਤਾ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਮਾਤਾ ਤੇਰੇ ਕਰਮ ਹੀ ਤੈਨੂੰ ਅੱਗੇ ਨਹੀਂ ਵਧਣ ਦਿੰਦੇ, ਜਿਵੇਂ ਤੇਰੀ ਮਰਜ਼ੀ। ਦੱਦੈ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਬਸ ਹੁਣ ਮਾਤਾ ਅਤੇ ਉਸ ਦਾ ਲੜਕਾ ਘਰ ਵੱਲ ਨੂੰ ਜਾ ਰਹੇ ਹਨ। ਰਸਤੇ ਵਿੱਚ ਲੜਕੇ ਦਾ ਐਕਸੀਡੈਂਟ ਹੋ ਗਿਆ ਅਤੇ ਲੜਕਾ ਉਸੇ ਵੇਲੇ ਹੀ ਸਰੀਰ ਛੱਡ ਗਿਆ। ਜਿਸ ਮਾਤਾ ਦਾ ਘਰ ਵਾਲਾ ਮਰ ਚੁੱਕਾ ਹੋਵੇ, ਇੱਕੋ ਪੁੱਤਰ ਹੀ ਆਖਰੀ ਸਹਾਰਾ ਹੋਵੇ ਅਤੇ ਉਹ ਵੀ ਮਰ ਜਾਵੇ, ਉਸ ਦਾ ਦੁੱਖ ਤਾਂ ਕੇਵਲ ਉਹੀ ਜਾਣ ਸਕਦੀ ਹੈ। ਮਾਤਾ ਫੇਰ ਰੋਂਦੀ ਰੋਂਦੀ ਮਹਾਂਪੁਰਖਾਂ ਕੋਲੇ ਆਈ, ਬੇਨਤੀਆਂ ਕਰਦੀ ਹੈ, ਬਾਬਾ ਜੀ, ਮੈਂ ਤਾਂ ਗਰੀਬੀ ਕਟਵਾਉਣ ਆਈ ਸੀ, ਮੇਰਾ ਤਾਂ ਮੁੰਡਾ ਹੀ ਮਰ ਗਿਆ। ਮਹਾਂਪੁਰਖਾਂ ਨੇ ਬਚਨ ਕੀਤਾ, ਮਾਤਾ, ਸਾਨੂੰ ਪਤਾ ਸੀ ਵੀ ਤੇਰੇ ਲੜਕੇ ਦੀ ਉਮਰ ਕੁਝ ਕੁ ਪਲਾਂ ਦੀ ਹੀ ਹੈ, ਤਾਂ ਹੀ ਤਾਂ ਤੈਨੂੰ 50 ਰੁਪਏ ਦਿੰਦੇ ਸੀ। ਮਾਤਾ, ਉਹ 50 ਰੁਪਏ ਨਹੀਂ ਸਨ, ਉਹ ਤਾਂ 50 ਸਾਲ ਦੀ ਉਮਰ ਸੀ ਜੋ ਅਸੀਂ ਤੇਰੇ ਲੜਕੇ ਨੂੰ ਦੇ ਰਹੇ ਸੀ। ਹਰੇਕ ਜੀਵ ਦੇ ਚੰਗੇ ਅਤੇ ਮੰਦੇ ਕਰਮ ਧੁਰੋਂ ਹੀ ਲਿਖੇ ਹੁੰਦੇ ਹਨ, ਪਰ ਮਹਾਂਪੁਰਖ ਜੀਵ ਦੇ ਮੰਦੇ ਕਰਮਾਂ ਨੂੰ ਬਦਲਣ ਦੀ ਸਮਰੱਥਾ ਰੱਖਦੇ ਹਨ। ਪਰ ਕਈ ਵਾਰ ਇਨਸਾਨ ਉੱਥੇ ਹਾਰ ਜਾਂਦਾ ਹੈ ਜਿੱਥੇ ਮਹਾਂਪੁਰਖਾਂ ਦਾ ਬਚਨ ਨਹੀਂ ਮੰਨਿਆ ਜਾਂਦਾ ਅਤੇ ਉਹਨਾਂ ਵੱਲੋਂ ਦਿੱਤੀ ਹੋਈ ਦਾਤ ਝੋਲੀ ਵਿੱਚ ਨਹੀਂ ਪਵਾਈ ਜਾਂਦੀ। ਮਹਾਂਪੁਰਖ ਰੱਬ ਦੇ ਰੰਗ ਵਿੱਚ ਰੰਗੇ ਹੋਏ ਹੁੰਦੇ ਹਨ। ਨਾਮ ਦੇ ਰੰਗ ਵਿੱਚ ਰੰਗੇ ਹੋਏ ਬਚਨ ਭਾਵੇਂ ਘੱਟ ਹੀ ਕਰਦੇ ਹਨ, ਪਰ ਆਉਣ ਵਾਲੇ ਜੀਵ ਦਾ ਭਲਾ ਕਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।